ਕ ਸੰਦੀਪ ਕੁਮਾਰ ਸਫਾਈ ਸੇਵਕ ਜਮਾਲਪੁਰੀ ਜਮਾਲਪੁਰ ਕਲੋਨੀ ਦਾ ਰਹਿਣ ਵਾਲਾ ਹੈਗਾ ਔਰ ਇਹ 2012 ਤੋਂ ਜ਼ੋਨ ਬੀ ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵਕ ਦੇ ਤੌਰ ਤੇ ਕੰਮ ਕਰ ਰਿਹਾ ਔਰ ਇਹਨੂੰ ਵਾਰਡ 26 ਮਿਲੀ ਹੋਈ ਹੈ ਸਫਾਈ ਵਾਸਤੇ ਇਹਦਾ ਕਹਿਣਾ ਹੈਗਾ ਵੀ ਇੱਕ ਉੱਥੇ ਇਹਨਾਂ ਦਾ ਸੰਜੀ ਕੁਮਾਰ ਨੰਬਰ ਦਾ ਜਿਹੜਾ ਇਹਨਾਂ ਨੂੰ ਡਿਊਟੀ ਵਗੈਰਾ ਚੈੱਕ ਕਰਦਾ ਇਹ ਇਹਨੂੰ ਕਰੀਬ 2 ਸਾਲ ਤੋਂ 6000 ਰੁਪਏ ਤੱਕ ਪਰ ਮੰਥ ਲੈ ਰਿਹਾ ਹੈਗਾ ਬਰਾਏ ਦੇ ਤੌਰ ਤੇ ਤੈਨੂੰ ਡਰਾ ਧਮਕਾ ਕੇ ਇੰਨੀ ਤਾਂ ਮੈਂ ਤੇਰੀ ਐਬਸੈਂਟਰ ਲਾ ਦੂੰਗਾ ਜੇ ਨਹੀਂ ਤਾਂ ਤੂੰ ਆਪਣਾ ਮੈਨੂੰ ਦੇਹਗਾ ਤੇ ਇਹ ਡਰ ਦਾ ਮੈਂ ਤਾਂ ਇਹ ਦੇ ਰਿਹਾ ਸੀਗਾ ਤੇ ਪਿੱਛੇ ਜਿਹਨੇ 2-3 ਮਹੀਨੇ ਨੂੰ ਨਹੀਂ ਦਿੱਤੇ ਪੈਸੇ ਔਰ ਉਹਨੇ ਵੀ ਤੇਰੀ ਤਨਖਾਹ ਸੀਗੀ ਉਹ ਐਬਸੈਂਟ ਮਾਰਕ ਕਰਤੀ ਸੀ ਤੇ ਹੁਣ ਇਹਨੂੰ ਇਹ ਕੋ ਮੰਗ ਰਿਹਾ ਸੀ ਵੀ ਇਹਨਾਂ 3 ਮਹੀਨਿਆਂ ਦਾ ਹੈਗਾ ਉਹ ਵੀ ਦੇ ਜਲਦੀ ਔਰ ਇਸ ਤਰ੍ਹਾਂ ਇਹ ਕਰੀਬ 1.40 ਲੱਖ ਰੁਪਏ ਹੁਣ ਤੱਕ ਲੈ ਚੁੱਕਾ ਹੈ ਇਸ ਐਨਐਫ ਨੇ ਆਪਣੇ ਦੀ ਇੱਕ ਰਿਕਾਰਡਿੰਗ ਕਰ ਲਈ ਸੀਗੀ ਇਹਨੂੰ ਰਿਕਾਰਡਿੰਗ ਕਰਕੇ ਤੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਦੀ ਪੰਜਾਬ ਗਵਰਨਮੈਂਟ ਦੀ ਹੈ ਉੱਤੇ ਕੰਪਲੇਨਟ ਦਾਇਰ ਕੀਤੀ ਸੀ ਔਰ ਉਹ ਕੰਪਲੇਨਟ ਦੀ ਵੈਰੀਫਿਕੇਸ਼ਨ ਦੌਰਾਨ ਡੀਐਸਪੀ ਯੂਨਿਟ ਲੁਧਿਆਣਾ ਵੱਲੋਂ ਕੀਤੀ ਗਈ ਹੈ ਔਰ ਇਹ ਹਾਲਾਤ ਸਹੀ ਪਾਏਗੇ ਐਲੀਗੇਸ਼ਨ ਜਿਹੜੇ ਸਾਫਤ ਹੁੰਦੇ ਸੀਗੇ ਇਸ ਕਰਕੇ ਇਹਨੂੰ ਕੱਲ ਸੰਜੀਤ ਕੁਮਾਰ ਨੂੰ 7 ਪੀਸੀ ਐਕਟ ਅਰ ਪਰਚਦਜ ਕਰਕੇ ਗੁਫਤਾਰ ਕਰ ਲਿਆ ਸੀ ਅੱਜ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਸਰਦਾਰ ਜਦਨ ਚਾਰਜਾ ਕੋਰ ਜਾਂ ਸੈਂਟਰਲ ਇਨਸਪੈਕਟਰ ਦਾ ਕੋਈ ਰੋਲ ਆਇਆ ਸਾਹਮਣੇ ਜੀ ਇਹ ਜਿਹੜਾ ਸੰਜੀ ਕੁਮਾਰ ਨੰਬਰਦਾਰ ਅਜੀਤ ਕਟੇ ਦਾ ਰੋਲ ਹੀ ਸਾਹਮਣੇ ਆ ਰਿਹਾ ਹੈ ਬਾਕੀ ਅਸੀਂ ਥੋਰੌਲੀ ਇਨਵੈਸਟਿਗੇਟ ਕਰ ਰਹੇ ਹਾਂ ਸੈਂਟਰਲ ਇਨਸਪੈਕਟਰ ਦਾ ਸੁਪਰਵਾਈਜ਼ਰ ਹੈਗਾ ਉਹਦਾ ਇਹੀ ਕਹਿਣਾ ਹੈਗਾ ਇਹ ਕਹਿੰਦਾ ਸੀ ਮੈੱਕੇ ਦੇਣੇ ਆ ਬਾਕੀ ਸਾਰੀ ਤਫਤੀਸ਼ ਕੀਤੀ ਜਾਵੇਗੀ ਥੋਰੌਲੀ ਔਰ ਉਹ ਤਫਤੀਸ਼ ਕਰਕੇ ਜਿਹੜਾ ਵੀ ਕੋਸੂਰ ਆ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ